ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਖੈੜਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਤੇ ਭਗਵਾਨ ਸਿੰਘ ਫੋਜੀ ਸਾਹਿਬ ਕੋਲ ਆ ਚੁੱਕੇ ਜੀ ਆਪਾਂ। ਅੱਜ ਵੀ ਬਾਈ ਅੱਠ ਦਸ ਦੇ ਲਗਭਗ ਗਾਂ ਮੱਝਾਂ ਸੇਲ ਆ ਜੀ। ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਬੜੇ ਬਾਤ ਚੈੱਕ ਕਰਦਾ ਕਰੋ। ਚਲੋ ਗਾਂ ਵੀ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ, ਠੀਕ ਠਾਕ ਜੀ?
ਹਾਂ ਵਧੀਆ ਬਾਈ ਜੀ, ਹੋਰ ਸੁਣਾਓ?
ਚੜ੍ਹਦੀ ਕਲਾ, ਆਨੰਦ ਜੇ?
ਮੇਰਾ ਮੇਰਾ ਤਾਂ ਆਨੰਦਪੁਰ ਜੀ।
ਚਲੋ ਕਰਨਾ ਚੜ੍ਹਦੀ ਕਲਾ ਚਾਹੀਦੀ ਆ।
ਹਾਂਜੀ,
ਠੰਡ ਦਾ ਮੌਸਮ ਹੈ, ਥੋੜਾ ਬਚ ਬੁੱਚ ਕੇ ਹੈ।
ਹਾਂ ਬਿਲਕੁਲ ਜੀ ਬਿਲਕੁਲ। ਹੋਰ ਸੁਣਾਓ ਜੀ?
ਚਲੋ ਵੈਸੇ ਤੇ ਤੁਹਾਡੇ ਕੋਲ ਗੁਰੂ ਦੀ ਕਿਰਪਾ ਨਾਲ ਗੱਡੀ ਹੈਗੀ ਆ, ਤੇ ਚਲੋ ਫੇਰ ਵੀ ਬਚ ਕੇ।
ਹਾਂਜੀ ਹਾਂਜੀ,
ਹੋਰ ਠੀਕ ਠਾਕ ਜੀ?
ਵਧੀਆ। ਅੱਜ ਇੱਧਰ ਮੇਲਾ ਲੱਗਿਆ ਜੀ?
ਅੱਜ ਆਪਣੇ ਕੋਲ ਪਸ਼ੂ ਆ ਦਸ ਮੱਝਾਂ ਜਿਹਦੇ, ਇੱਕ ਆਪਣੇ ਕੋਲ ਗਾਂ ਵਾ, ਤੇ ਚੰਗੇ ਆ ਡੰਗਰ।
ਅੱਛਾ
ਤੇ ਚਲੋ ਮੰਡੀ ਵਾਲੇ ਆ ਜਿਹੜੇ ਵੀਰ ਕਿਸੇ ਮੰਡੀ ਮੁੰਡੀ ਵੇਚਣੇ ਹੋਣ ਨਾ, ਜਿੱਦਾਂ ਬਰਨਾਲੇ ਬਰਨੂਲੇ ਵਾਲੇ ਆਉਂਦੇ ਨਾ, ਉਹ ਗੱਭਣ ਮਹੀਂ ਬਹੁਤ ਲੈ ਕੇ ਖੁਸ਼ ਆ, ਪਰ ਡੰਗਰ ਚੰਗੇ ਤੇ ਵਧੀਆ।
ਅੱਛਾ, ਉਹ ਉਹ ਵੀ ਲੈ ਸਕਦੇ। ਠੀਕ ਆ, ਠੀਕ ਹੈ ਜੀ।
ਬਾਕੀ ਆਪਾਂ ਰੇਟ ਬਿਲਕੁਲ ਜਾਇਜ਼ ਹੀ ਹੁੰਦਾ ਆਪਣਾ ਹਰ ਵਾਰੀ।
ਹਾਂਜੀ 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 ਬਿਲਕੁਲ।
ਤੇ ਵੈਸੇ ਜੇ ਆਪਾਂ ਘੱਟ ਰੇਟ ਪਾਉਂਦੇ ਨਾ, ਤੇ ਗਾਹਕ ਫੇਰ ਕਹਿੰਦੇ ਹੋਰ ਘੱਟ, ਹੋਰ ਘੱਟ। ਮੈਂ ਕਿਹਾ ਚਲੋ ਜੀ ਕੋਈ ਗੱਲ ਨਹੀਂ ਆ, ਗਾਹਕ ਖੁਸ਼ ਚਾਹੀਦੇ ਆ।
ਆਹੋ, ਚਲੋ ਚਲੋ, ਐਂ ਹੀ ਹੁੰਦਾ, ਗਾਹਕ ਨੂੰ ਤਾਂ ਹੁੰਦਾ ਹੁੰਦਾ ਹੀ ਆ।
ਸਭ ਤੋਂ ਵੱਡੀ ਹੈ ਬੰਦੇ ਦੀ ਤੰਦਰੁਸਤੀ, ਠੀਕ ਹੈ ਜੀ, ਤੇ ਖੁਸ਼ ਰਹਿਣਾ ਤੇ ਮੁਹੱਬਤ, ਆਪਣੇ ਤੇ ਇਹੋ ਵਿਚਾਰ ਹੁੰਦੇ ਆ।
ਤੰਦਰੁਸਤੀ ਜੀ, ਬਿਲਕੁਲ ਜੀ।
ਚਲੋ ਹਰ ਬੰਦੇ ਦੇ ਵਿਚਾਰ ਹਰ ਬੰਦੇ ਨਾਲ ਨਹੀਂ ਰਲਦੇ, ਤੇ ਸੱਜਣਾ ਨੂੰ ਚਲੋ ਮਿਲ ਕੇ ਰਹਿਣਾ ਜ਼ਰੂਰੀ ਹੈ ਵੈਸੇ।
ਬਿਲ ਨਹੀਂ ਰਲਦੇ ਜੀ, ਨਹੀਂ ਰਲਦੇ। ਹਾਂਜੀ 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 ਹਾਂਜੀ
ਤੇ ਕਈ ਬੰਦੇ ਦੇਖਿਆ ਜੀ ਨਾ ਮਾੜੀ ਜਿਹੀ ਨਿੱਕੀ ਜਿਹੀ ਗੱਲ ਤੋਂ ਪਛਾਣ। ਚਲੋ ਠੀਕ ਹੈ ਸੰਦੀਪ ਸਿੰਘ, ਇਹ ਮੈਂ ਚਲੇ ਕਰੀਏ ਸਟਾਰਟ ਆਪਾਂ।
ਹਾਂਜੀ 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 ਹਾਂਜੀ।
ਆਹ ਮੈਂ ਸੂਈ ਜੇ, ਤੇ ਇਹਦਾ ਬੱਚਾ ਵਾ ਉਹ ਬੜੇ ਬੱਦਾ,
ਅੱਛਾ
ਡੇਢ ਮਹੀਨੇ ਦੋਵਾਂ ਮਹੀਨੇ ਦਾ ਕੱਟਾ ਹੋਊਗਾ, ਡੇਢ ਤੋਂ ਦੋਵਾਂ ਮਹੀਨੇ ਦਾ।
ਅੱਛਾ, ਡੇਢ ਦੋ ਮਹੀਨੇ ਦਾ, ਠੀਕ ਆ।
ਹਾਂਜੀ,
ਲਓ ਜੀ ਦੇਖੋ ਕਰਾਂ ਦੀ, ਬਸ ਠੀਕ ਆ।
ਮੁੱਲ ਨਿੱਕੇ ਨਿੱਕੇ ਪਾਉਣੇ ਅੱਜ ਫੇਰ
ਨਿੱਕੇ ਨਿੱਕੇ ਮੁੱਲ ਤੇ ਵੇਖੋ ਕਰਾਂ ਚੱਡਾ ਕੱਟਾ ਮਗਰ ਆ ਗਿਆ ਨਾ ਜੀ।
ਮੁੱਲ। ਹਾਂਜੀ ਕੱਟਾ,
ਆ ਜਾਓ ਆ ਜਾਓ ਆ ਜਾਓ। ਆਲਾ ਗਰਮੈਸ਼ ਜ਼ਰੂਰੀ ਹੈ, ਪਸ਼ੂ ਆਣਾ ਬੰਦ ਕਰਕੇ ਰੱਖਿਆ ਜੀ, ਚਾਹੀਦਾ ਵਧੀਆ ਹੀ ਹੈ ਨਾ ਜੀ।
ਹਾਂਜੀ ਹਾਂਜੀ।
ਹਾਂ
ਸੰਦੀਪ ਸਿੰਘ ਛੋਟਾ ਜਿਹਾ ਮੁੱਲ ਸਿਰਫ ਪੰਤਾਲੀ ਹਜ਼ਾਰ, ਠੀਕ ਹੈ ਜੀ।
ਛੋਟਾ ਜੀ ਪੰਤਾਲੀ ਹਜ਼ਾਰ ਬਸ, ਚੱਲੋ ਬਸ ਠੀਕ ਹੈ ਜੀ।
ਫੇਰ ਛੋਟ ਕਰਾਂਗੇ ਪੰਜ ਸੌ ਵਿੱਚੋਂ, ਠੀਕ ਹੈ ਜੀ।
ਚਲੋ ਠੀਕ ਹੈ। ਆਹ ਜੀ
ਇਹ ਝੋਟੀ ਸੂਈ ਜੇ, ਪਹਿਲਾ ਸੂਆ, ਇਹ ਅਗਲਾ ਥਣ ਇਹਦਾ ਤੇਲ ਆ, ਤੇ ਦੁੱਧ ਥੱਲੇ ਅੱਠ ਕਿਲੋ, ਅੱਠ ਕਿਲੋ ਦੁੱਧ ਆ।
ਹਾਂਜੀ, ਪਹਿਲਾ ਸੂਆ ਜੀ। ਹਾਂਜੀ। ਅੱਛਾ ਅੱਛਾ, ਅੱਠ ਕਿਲੋ ਦੁੱਧ ਆ, ਠੀਕ ਆ।
ਖੋਲ ਦੇ ਅਜੇ ਲੱਤਾਂ ਲੁੱਤਾਂ ਪਾਉਣੀਆਂ ਕੱਢੀਆਂ ਆ ਤੇ ਬੜੀ ਦੌੜ ਭੱਜ ਨਾਲ ਮਾਲ ਇਕੱਠਾ ਕੀਤਾ।
ਇਹ ਵੀ ਤੋਰੋ। ਲਓ ਜੀ, ਅੱਠ ਕਿਲੋ ਦੁੱਧ ਆ ਜੀ, ਤਿਲ ਝੋਟੀ, ਪਰ ਸੋਹਣੀ ਝੋਟੀ ਆ।
ਇਹ ਕੋਈ ਕੰਮ ਨਹੀਂ
ਆਹ ਦੇਖੋ ਬੱਚਾ ਮਗਰ ਜੀ, ਕੱਟੀ ਮਗਰ, ਬਸ ਠੀਕ ਆ।
ਕੱਟੀ ਖੜੇ ਵਰਗੀ ਆ। ਇਹ ਨਹੀਂ ਵੀ ਕਿਤੇ ਸੰਦੀਪ ਸਾਹਿਬ, ਮਤਲਬ ਕਈ ਆਮ ਬੰਦੇ ਵਪਾਰੀ ਨਾ ਵੀ ਚੋਂਦੇ ਨਹੀਂ ਆ ਇਹਨਾਂ ਨੂੰ ਤੇ ਮਤਲਬ ਟਾਈਮ ਤੇ ਛੱਡ ਦਿੰਦੇ ਆ, ਤੇ ਆਪਣੇ ਉਹ ਕੰਮ ਨਹੀਂ ਆ।
ਹਾਂਜੀ
ਜੇ ਦੁੱਧ ਦੱਸਾਂਗੇ ਨਾ ਅੱਠ ਕਿਲੋ ਤੇ ਅੱਠ ਹੀ ਨਿਕਲੂਗਾ, ਠੀਕ ਹੈ।
ਹਾਂਜੀ ਠੀਕ ਆ।
ਬਾਕੀ ਚਲੋ ਮੇਰੇ ਕਹੇ ਤੇ ਮੇਰਾ ਰਿਕਾਰਡ ਨਹੀਂ ਬਣਨਾ, ਮੇਰੇ ਵੈਸੇ ਜਿਹੜੇ ਸੱਜਣ ਮੇਰੇ ਕੋਲ ਮੱਝ ਖੜਦੇ ਮਾਲ, ਉਹਨਾਂ ਨੂੰ ਪਤਾ ਕਿ ਆਪਾਂ ਬੰਦਾ ਕਿੱਥੇ ਦੇ ਆ।
ਹੂੰ ਹੂੰ ਹੂੰ
ਤੇ ਛੋਟਾ ਜਿਹਾ ਇਹਦਾ ਵੀ ਮੁੱਲ ਸਿਰਫ ਪੰਜਾਹ।
ਪੰਜਾਹ, ਚਲੋ ਠੀਕ ਆ।
ਹਾਂਜੀ
ਤੇ ਆਹ ਜੀ
ਸੰਦੀਪ ਸਿੰਘ, ਮਹੀਂ ਗੱਭਣਿਆ,
ਗੱਬਣ। ਹਾਂਜੀ।
ਇਹ ਮਹੀਂ ਨਾ ਅੱਗੇ ਪਹਿਲਾ ਸੂਆ ਮੈਂ ਹੀ ਵੇਚੀ ਆਪ ਹੀ।
ਅੱਛਾ ਜੀ,
ਚੱਲ ਕੱਢ ਲਾ।
ਲਓ ਜੀ, ਦੇਖੋ ਕਰਾ ਦੇ।
ਸੰਦੀਪ ਸਿੰਘ, ਮੈਂ ਤੇਰਾਂ ਲੀਟਰ ਦੁੱਧ ਚੋ ਕੇ ਤੇ ਆਪਣੇ ਸੱਜਣ ਬੰਦਿਆਂ ਨੂੰ ਦਿੱਤੀ ਸੀ ਲਾਗੇ ਬਾਬੂ ਵਾਲ ਪਿੰਡ ਆ।
ਅੱਛਾ ਜੀ।
ਤੇ ਮਤਲਬ ਉਦੋਂ ਮੈਂ ਉਹਨੂੰ ਦਿੱਤੀ ਇੱਕ ਲੱਖ ਤੇ ਸੱਤ ਹਜ਼ਾਰ ਦੀ।
ਆ ਜਾਓ। ਹਾਂਜੀ ਹਾਂਜੀ
ਤੇ ਜੇ ਅੱਜ ਮੰਨ ਲਓ ਅੱਜ ਮੰਨ ਨਾ, ਅੱਜ ਮੈਂ ਦਿਨ ਖੜਦੀ ਹੈ ਪੰਦਰਾਂ ਜੇ, ਹੁਣ ਦਵਾਂਗਾ ਫਿਰ ਨੱਬੇ ਹਜ਼ਾਰ ਦੀ।
ਹਾਂਜੀ। ਨੱਬੇ ਹਜ਼ਾਰ ਦੀ, ਠੀਕ ਆ।
ਹਾਂਜੀ, ਪਰ ਰਿਕਾਰਡ ਵਾਲੀ ਮਹੀਂ ਆ ਮੇਰੀ, ਠੀਕ ਹੈ, ਰਿਕਾਰਡ ਵਾਲੀ ਨੱਬੇ ਹਜ਼ਾਰ ਦੀ ਦਵਾਂਗਾ।
ਬਗਾਰ ਵਾਲੀ। ਚਲੋ ਠੀਕ ਹੈ ਜੀ।
ਹਾਂਜੀ ਸੰਦੀਪ ਸਿੰਘ, ਇਹ ਹੁਣੇ ਲਿਆਣ ਕੇ ਨਾ, ਜਿਹੜਾ ਮਾੜਾ ਮੋਟਾ ਗੂਹਾ ਗਾਵਾ ਲਾਇਆ ਵਾ ਤੇ ਨਹੀਂ ਖਰੀ ਹੈ, ਚਲੋ ਕਿਤੇ ਸਾਂਭੀ ਨਹੀਂ ਆ।
ਤੇ ਆਹ ਜੀ ਬੰਨੀ ਆ ਜੀ ਅਸਲ 'ਚ। ਹਾਂਜੀ,
ਤੋਰ ਤੇ ਲੈ ਜਾਓ।
ਇਹ ਵੀ ਤੋਰੋ ਜੀ। ਦੇਖੋ ਜੀ ਕਰਾ ਦੇ।
ਅੱਛਾ,
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਠੀਕ ਆ, ਲੈ ਜਾਓ ਹਨਾ ਜੀ।
ਇਹ ਨਾਲ ਨਾਲ ਕਰਦੀ ਹੈ।
ਹਾਂਜੀ ਭਾਜੀ, ਫਿਰ
ਬਾਹਠ ਹਜ਼ਾਰ ਦੇ ਸੰਦੀਪ।
ਬਾਹਠ ਹਜ਼ਾਰ ਦੀ, ਚਲੋ ਠੀਕ ਆ।
ਹਾਂਜੀ, ਸਾਂਭਣ ਵਾਲੀ ਥੋੜੀ ਕਾ। ਚਲੋ ਹੁਣ ਆਪਾਂ ਠੰਡ ਦਾ ਮੌਸਮ ਹੈ ਤੇ ਅਜੇ ਹੁਣੇ ਲਿਆਂਦੇ ਨਾ, ਥੋੜਾ ਬਹੁਤ ਸਫਾਈ ਸਫੂਈ ਕਰ ਲਓ, ਜਿੰਨਾ ਤੇ ਗੋਹਾ ਗਾਵਾ ਲਾਇਆ ਬਹੁਤ ਜ਼ਿਆਦਾ ਨੀਚੇ ਤਿਆਰ ਆ, ਇਹ ਵੀ ਹੁਣੇ ਆਈ ਜੇ, ਬੰਨੇ ਬੰਨੇ ਜੇ ਲਿਆਣ ਕੇ ਤੇ ਲਾਈਆਂ ਹੋਈਆਂ ਜੇ ਮੱਝਾਂ
ਨਹੀਂ ਬਸ ਨਹੀਂ ਬਾਜੀ, ਨਵਾਈਆਂ ਜਾਂਦੀਆਂ ਬਿਲਕੁਲ ਜੀ। ਤੇ ਆਹ ਜੀ ਤਿਆਰ ਹੀ ਹੈ ਨਾ ਜੀ। ਪੁੱਛ, ਠੀਕ ਆ।
ਟਾਈਮ ਤੋਂ। ਇਹਦਾ ਡੇਅਰੀ ਦੇ ਮਰਵਲ ਦੀ ਇਹਦੇ ਚੱਡਾ ਕੁੜੀ ਇਹਦਾ ਮੀਟਰ ਬਿਲਕੁਲ ਸੁਥਰੀ।
ਹੂੰ, ਚੰਗੀ ਬਾਈ ਜੀ, ਮੈਂ ਉਹ ਚੰਗੀ ਆ ਨਾ। ਹਾਂ, ਆ ਜਾਓ, ਲਿਆਓ ਲਿਆਓ ਲਿਆਓ। ਹਾਂਜੀ,
ਸੰਦੀਪ ਸਿੰਘ, ਮੁੱਲ ਬਿਆਸੀ ਆ ਤੇ ਹਜ਼ਾਰ ਛੋੜ ਕੇ ਅੱਸੀ ਦੇ ਦਾਂਗੇ, ਜੇ ਹੁਕਮ ਕਹਿੰਦੇ ਕਰ ਦਿੰਦੇ ਹੋਰ ਤੁਹਾਡਾ ਆਪਾਂ।
ਹਜ਼ਾਰ ਇਕਿਆਸੀ ਹਜ਼ਾਰ ਦੀ, ਚਲੋ ਠੀਕ ਆ। ਜਾਣ ਦਿਓ ਅੱਸੀ ਦੀ।
ਚਲੋ ਠੀਕ ਹੈ ਜੀ।
ਠੀਕ ਆ।
ਸੰਦੀਪ ਸਿੰਘ, ਤੇਰਾ ਆਪਣਾ ਜੋ ਤੁਸੀਂ ਵਚਨ ਕਰਨਾ।
ਨਾ ਨਾ ਨਾ, ਕੋਈ ਗੱਲ ਨਹੀਂ ਭਾਜੀ। ਆਹ ਜੀ, ਇਹ ਵੀ ਗੱਭਣੀ ਆ।
ਸੰਦੀਪ ਸਿੰਘ, ਗੱਬਣ ਕਿਦਾਂ ਹੁਣੇ ਹੀ ਲੈਂਦੀ ਇਹ।
ਹਾਂ, ਗੱਬਣ ਵੱਡੀ ਝੋਟੀ ਆ ਨਾ ਜੀ।
ਚਲੋ ਇਹ ਮਤਲਬ ਕਿ ਵੀਰ ਨੇ ਵੀਡੀਓ ਕਹਿਣਾ ਵੀ ਸਾਰੀਆਂ ਹੁਣੇ ਛੇਤੀ ਕਿੱਦਾਂ ਲੈ ਲਈਆਂ।
ਹਾਂ ਹਾਂਜੀ,
ਸੱਚ ਗੱਲ ਆ ਵੀ ਮੈਂ ਅੱਠ ਘੰਟੇ ਸੌਂਦਾ ਰਾਤ, ਦਿਨ ਰਾਤ ਮੇਰਾ ਕੰਮ ਇਹੋ ਜਿਹਾ, ਭਾਵੇਂ ਮੈਨੂੰ ਪੰਜਾਹ ਮੱਝਾਂ ਮਿਲਣ ਮੈਂ ਲੈਣੀਆਂ।
ਹਾਂ
ਤੇ ਇੱਕ ਮੇਰੇ ਕੋਲ ਗਾਹਕ ਇਹੋ ਜਿਹੇ, ਚਲੋ ਉਹਨਾਂ ਦਾ ਨਾਂ ਲੈਣਾ ਤੇ ਭਾਵੇਂ ਉਹਨਾਂ ਨੂੰ ਮੈਂ ਵੀਹ ਮੱਝਾਂ ਇਕੱਠੀਆਂ ਦੇ ਲੈ ਜਾਂਦੇ ਉਹ ਵੀਹ ਮੱਝਾਂ ਵੀ ਲੈ ਜਾਂਦੇ ਇਕੱਠੀਆਂ ਉਹ ਹੈਂ।
ਲੈਣੀ ਆ। ਹਾਂ ਸਹੀ ਗੱਲ, ਵੀਹ ਵੀਹ ਲੈ ਜਾਂਦੇ ਪੁਰਾਣੇ ਬੰਦੇ ਜੁੜੇ ਫਿਰ ਭਾਜੀ।
ਚਲੋ ਬਾਕੀ ਮੈਂ ਨਾਲ ਕੋ ਥਾਂ ਵਾਧੂ ਲਈ ਜਾਈਦੀਆਂ ਵਾ ਤੇ
ਹਾਂਜੀ, ਉਹ ਥਾਂ ਮਗਰ ਤੁਹਾਡੇ ਕੋਲ ਕਿੰਨਾ ਪਿਆ ਜੀ?
ਹਾਂਜੀ, ਝੋਟੀ ਵੇਖ ਲਓ ਕਿੱਡੀ ਕਿੱਥੇ ਸਿਰਾ ਵਾਲੇ।
ਹਾਂ, ਬਿਲਕੁਲ ਵੱਡੀ ਝੋਟੀ ਹੈ ਜੀ ਪੂਰੀ।
ਇਹ ਇਹ ਤੋਂ ਵੱਡਾ ਪੀਸ ਹੋਣਾ ਤੁਹਾਨੂੰ ਅਗਲਾ।
ਹਾਂ, ਆ ਜਾਓ, ਆ ਜਾਓ, ਆ ਜਾਓ।
ਇਹ ਸੰਦੀਪ
ਆ ਲਓ, ਆਪਣਾ ਮੂੰਹ ਮਾਰ ਖਾਓ। ਚਲੋ ਹਾਂਜੀ ਫਿਰ
ਸੰਦੀਪ ਸਿੰਘ ਇੱਕ ਲੱਖ ਤੇ ਦਸ ਦਊਂਗਾ ਅੱਜ।
ਇੱਕ ਲੱਖ ਦਸ ਹਜ਼ਾਰ ਦੀ। ਠੀਕ ਆ।
ਹਾਂਜੀ, ਪਰ ਝੋਟੀ ਵੇਖ ਮੇਰੇ ਬਰਾਬਰ ਹੀ ਆ।
ਨਹੀਂ, ਵੱਡੀ ਝੋਟੀ ਹੈ ਜੀ।
ਤੇ ਇਹ ਤੋਂ ਵੀ ਵੱਡਾ ਪੀਸ ਹੁਣ ਇੱਕ ਤੁਹਾਨੂੰ ਦਿਖਾਉਣਾ ਵਾ।
ਅੱਛਾ,
ਇਹ ਤੇ ਸ਼ਰਤਾਂ ਸ਼ਰਤ ਨਾਲ ਦੇਣੀ ਮੈਂ ਜਿਹਨੂੰ ਦਿੱਤੀ, ਸ਼ਰਤ ਨਾਲ ਸ਼ਰਤ ਨਾਲ ਸਟਾਮ ਤੇ ਲਿਖ ਕੇ ਤੇ ਫਿਰ ਮੈਂ ਦੇਣੀ ਜਿਹਨੂੰ ਦਿੱਤੀ।
ਸ਼ਰਤ ਨਾਲ ਦੇ ਗੱਬ। ਅੱਛਾ, ਮੈਂ ਬੜੀ ਵੱਡੀ ਬਾਈ ਜੀ ਹੈ
ਹਾਂਜੀ, ਲੈ ਜੀ। ਮੈਂ ਪਹਿਲਾਂ ਪਹਿਲਾਂ ਇਹ ਰੱਸਾ ਨਹੀਂ ਇਹ ਬੱਧਾ, ਰੱਸਾ ਨਹੀਂ ਬੱਧਾ। ਵੈਸੇ ਵੀਡੀਓ 'ਚ ਪਾਉਣੀ ਮੇਰਾ ਮਨ ਸੀ ਕਿ ਸਪੈਸ਼ਲ ਵੀਡੀਓ ਇਹਦੀ ਕੱਲੀ ਮਹੀਂ ਦੀ ਪਾਉਣੀ ਆ, ਪਰ ਇਹ ਚਲੋ ਰੂਟੀਨ ਆ ਗਈ ਤੇ ਪਾ ਦੇਣੀ ਆ।
ਤੇ ਬਾਈ ਜੀ, ਮੈਂ ਬੜੀ ਵੱਡੀ ਹੈ ਨਾ।
ਵੇਖ ਲਓ, ਸ਼ਾਇਦ ਹੀ ਆ ਕਿਤੇ ਮਹੀਂ ਹਨਾ
ਤੋਰੋ।
ਮੇਰੇ ਤੋਂ ਵੀ ਉੱਚੀ ਆ,
ਲੋ, ਬਾਹਲੀ ਵੱਡੀ ਤੇ ਰੰਗ ਵੀ ਕਾਲਾ ਸ਼ਾਹ।
ਕਾਲਾ ਸ਼ਾਹ
ਆ ਰੇ,
ਸਹੀ ਆ ਬਾਹਰ।
ਕੋਈ ਨੀ ਕੋਈ ਕੋਈ ਨੀ ਕੋਈ ਨੀ। ਆ ਰੇ, ਵੱਡੀ ਵੱਡੀ ਮੈਂ ਪੂਰੀ ਜੀ, ਵੱਡੀ ਮੱਝ ਆ ਪੂਰੀ।
ਹਾਂ, ਇਹਦਾ ਕੱਟੀ ਨਹੀਂ
ਆ ਰੇ।
ਸੰਦੀਪ ਸਿੰਘ, ਮੇਰਾ ਮੇਰੀ ਹੈਡ ਜਿਹੜੀ ਨਾ ਪੰਜ ਫੁੱਟ ਤੇ ਸਾਢੇ ਸੱਤ ਇੰਚ ਆ,
ਹਾਂਜੀ ਹਾਂਜੀ, ਮੈਂ ਹੀ ਬਹੁਤ ਵੱਡੀ ਹੈ ਜੀ।
ਠੀਕ ਆ। ਤੇ ਇੱਕ ਸ਼ਰਤ ਹੁਣ ਇਹ ਆ, ਜੇ ਮੇਰੇ ਕੋਲ ਸੂਈ ਨਹੀਂ ਖੜਨੀ ਨਾ ਕਿਸੇ ਨੇ ਤੇ ਆਜੋ ਆ ਜਾਂਦੇ, ਤੇ ਵੀਹ ਲੀਟਰ ਦੁੱਧ ਮਿਣ ਕੇ ਦਊਂਗਾ, ਵੀਹ ਲੀਟਰ ਵੀਹ ਕਿਲੋ ਮਿਣ ਕੇ ਦਊਂਗਾ ਦੁੱਧ ਇਹਦਾ।
ਹਾਂਜੀ ਹਾਂਜੀ, ਵੀਹ ਕਿਲੋ, ਬਸ ਠੀਕ ਆ।
ਬੇਸ਼ੱਕ ਦੀ ਕਹਿਣ ਦੀਆਂ ਗੱਲਾਂ ਨਹੀਂ ਆ, ਕਈ ਵਪਾਰੀ ਕਹਿੰਦੇ ਨਾ ਵੀਹ ਕਿਲੋ ਤੇ ਘਰਾਂ ਵਾਲੇ ਤੇ ਆਮ ਬੰਦੇ ਕਹਿੰਦੇ ਆ ਵੀਹ ਕਿਲੋ ਦੁੱਧ ਕਿੱਥੋਂ ਮਿਲਣਾ। ਮੈਨੂੰ ਸ਼ਰਤ ਸੌਦਾ ਕਰ ਲੇ ਪੰਜਾਹ ਹਜ਼ਾਰ ਸਾਈ ਦੇ, ਵੀਹ ਕਿਲੋ ਮਿਣ ਕੇ ਦਊਂਗਾ ਇਹਦਾ ਦੁੱਧ ਮੈਂ, ਆਹ ਗਰੰਟੀ ਨਾਲ।
ਠੀਕ ਹੈ ਭਾਜੀ, ਬਸ ਠੀਕ ਆ।
ਤੇ ਅੱਗੇ ਵੇਖ ਹੁਣ ਵੀਹ ਲੀਟਰ ਨਾਲ ਕਿੰਨੇ ਰੁਪਈਏ ਬਣਦੇ ਆ ਉਹ ਹਿਸਾਬ ਨਾਲ। ਸੰਦੀਪ ਸਿੰਘ ਡੇਢ ਦੀ ਦੇਣੀ ਆ, ਠੀਕ ਹੈ, ਤੇ ਛੋਟ ਕਰਾਂਗੇ ਚੋਂ ਦੋ ਹਜ਼ਾਰ, ਹਾਂ ਇੱਕ ਅੜਤਾਲੀ ਦੇ ਦਾਂਗੇ, ਪਰ ਇਹ ਗਰੰਟੀ ਆ ਫੇਰ ਬੇਸ਼ੱਕ ਦੀ ਕੋਈ ਸਾਈ ਦੇਵੇ,
ਠੀਕ ਆ। ਦੋ ਹਜ਼ਾਰ ਇੱਕ ਅੜਤਾਲੀ।
ਮੱਝਾਂ ਰਹਿ ਦੇ
ਆ ਜਾਓ, ਸਾਈ ਦੇਵੇ ਤੇ ਦੋ ਚਾਰ ਦਿਨ ਰੱਖ ਕੇ ਤੇ ਫੇਰ ਲੈ ਜਾਓ।
ਹਾਂਜੀ, ਚਲੋ ਠੀਕ ਆ। ਤੇ ਆ ਜਾਓ, ਚਲੋ ਚਲੋ।
ਤੇ ਬਾਕੀ ਦੋ ਡੰਗਰ ਪਿੱਛੇ ਆ। ਹਾਂ ਚਲੋ ਵੀ ਇਹ ਤੁਹਾਡੀ ਪਿਛਲੀ ਵੀਡੀਓ 'ਚ ਮੈਂ ਪਾਈ ਤੇ ਜਿੰਨਾ ਮੁੱਲ ਪਾਇਆ ਸੀ ਉਹਨੇ ਦੀ।
ਹਾਂਜੀ
ਇਹ ਮੇਰੇ ਘਰੇ ਤਿੰਨ ਬੰਦੇ ਵੇਚ ਗਏ ਇਹਨੂੰ, ਤੇ ਇੱਕ ਬੰਦਾ ਫੇਰ ਕਹਿੰਦਾ ਦੋ ਚਾਰ ਦਿਨ ਰਾਤ ਅੱਜ ਖੜਨੀ ਇਹਨੇ ਗੱਬਣ।
ਹਾਂਜੀ, ਗੱਬਣ ਆ ਨਾ ਜੀ।
ਅੜਤਾਲੀ ਦਾ ਮੁੱਲ ਪਾਇਆ ਤੇ ਅੜਤਾਲੀ ਦੀ ਹੈਗੀ ਆ।
ਚਲੋ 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 ਜੀ।
ਤੇ ਚਲੋ ਦੋ ਚਾਰ ਦਿਨ ਸਾਂਭ ਆਇਆ ਬੰਦੇ।
ਆ ਚਲੋ, ਹੁੰਦਾ ਹੀ ਹੈ ਜੀ।
ਇਹ ਨਾਮੀ ਮੱਝ
ਗਾਂ ਜੀ ਇਧਰ
ਹਾਂਜੀ, ਹੁਣ ਬੰਦ ਹੈ, ਚਲੋ ਠੀਕ ਹੈ ਜੀ।
ਨਹੀਂ ਚਲੀ ਜਾਂਦਾ ਐਨ। ਠੀਕ।
ਲਿਆ ਬੰਦੇ ਕੱਢ,
ਇੱਧਰ ਕਿੰਨੇ ਦੋ ਆ ਜੀ?
ਦੋ ਡੰਗਰ ਆ ਇੱਧਰ।
ਠੀਕ ਆ।
ਖੁਸ਼ ਹੋ ਤੇ ਸਾਫ ਸੁਥਰਾ
ਇਹ ਕਿ ਧੁੱਪਾਂ ਧੱਪਾਂ ਲੱਗਣ ਤੇ ਸੰਦੀਪ ਸਿੰਘ ਜੀ ਬੜਾ ਕਰਦਾ ਵੀ ਮੱਝਾਂ ਪੰਜਾਹ ਮੱਝਾਂ ਹੋਣ।
ਬਸ ਜੀ, ਹੁਣ ਲੋਹੜੀ ਦੇ ਬਾਈ ਜੀ, ਲੋਹੜੀ ਦੇ ਘਰੇ ਆ ਹੁਣ,
ਆ ਲੋਹੜੀ ਤੱਕਰੀ, ਚਲੋ ਕੋਈ ਨਹੀਂ। ਹਾਂ ਹਾਂ,
ਮੈਂ ਕਹਿੰਦਾ ਉਹ ਤਾਂ ਮੱਝ ਸਾਫ ਸੁਥਰਾ
ਲੋਹੜੀ ਦੇ ਘਰੇ ਆ।
ਝੋਟੀ ਨੂੰ ਮੱਝ ਨੂੰ ਆਹੋ ਕੋਈ ਨਹੀਂ, ਸਾਫ ਹੀ ਆ।
ਸਾਰਾ ਹੁਣ ਬਾਈ ਜੀ ਤੇ ਭਲਾ ਜਿੰਨਾ ਮਰਜ਼ੀ ਪਸ਼ੂ ਬੰਨੀ ਚੱਲੋ।
ਨਹੀਂ, ਥਾਂ ਬਹੁਤ ਥਾਂ ਬਾਬੇ ਦੀ ਕਿਰਪਾ ਨਾਲ ਥਾਂ ਦੇ ਮਾਲਕ ਸੁੱਖ ਰਹੀ।
ਹਾਂ
ਅਗਲੀ ਵਾਰੀ ਬਣਾਵਾਂਗੇ ਸੰਦੀਪ ਸਿੰਘ ਹੁਣ ਇੱਥੇ ਪਰਲੇ ਬੰਨੇ ਜੁਗਾੜ ਆ। ਨਿੱਘਾ ਨਾ ਬੜਾ
ਹਾਂ, ਇਹ ਬਹੁਤ ਨਿੱਕਾ ਜੀ।
ਅਸਲ 'ਚ ਇਹ ਗੱਬਣਾ
ਇਹ ਵੀ ਕੱਪਣੀ ਹੈ ਜੀ।
ਗੱਲ ਪੀਤੀ ਜਾਂਦੀ ਹੈ। ਉਹ ਆ ਜਾ।
ਠੀਕ ਆ।
ਬਸ ਤਿਆਰ ਹੀ ਲੱਗਦੀ ਹੈ ਨਾ ਜੀ।
ਬਿਲਕੁਲ ਤਿਆਰ ਹੈ, ਬਿਲਕੁਲ ਤਿਆਰ।
ਹੂੰ।
ਬੜੀ ਜਿਹੜੀ ਆ ਦੇ ਦੀ ਦੇ ਦੀ।
ਬਸ ਠੀਕ ਆ, ਆ ਜਾਓ।
ਲੈ ਆ।
ਹਾਂਜੀ ਫਿਰ।
ਸੰਦੀਪ ਸਾਹਿਬ, ਪੈਂਹਠ ਹਜ਼ਾਰ ਦੀ ਮਹੀਂ ਦੇ ਦਾਂਗੇ।
ਪੈਂਹਠ ਹਜ਼ਾਰ ਦੀ?
ਹਾਂਜੀ।
ਚਲੋ ਠੀਕ ਆ।
ਮੁੱਲ ਜ਼ਿਆਦੇ ਮੁੱਲ ਨਹੀਂ ਪਾਉਣੇ ਵੀ, ਜਿਹੜਾ ਚੰਗਾ ਡੰਗਰ ਉਹਦਾ ਚੰਗਾ ਹੀ ਪੈਣਾ ਵਾ, ਠੀਕ ਹੈ, ਮਾਲ ਦਾ ਹੀ ਮੁੱਲ ਪੈਣਾ ਵਾ, ਠੀਕ ਆ।
ਨਾ ਬਿਲਕੁਲ ਨਹੀਂ ਨਹੀਂ ਹਾਂ ਬਿਲਕੁਲ ਜੀ, ਮਾਲ ਦਾ ਮੁੱਲ ਪੈਣਾ ਜੀ।
ਬਾਕੀ ਹਰ ਤਰ੍ਹਾਂ ਦੇ ਡੰਗਰ ਲੈਣ ਵਾਲੇ ਬੰਦੇ, ਹਰ ਤਰ੍ਹਾਂ ਦੀ ਕੁਆਲਿਟੀ ਹਰ ਬੰਦੇ ਦੇ ਕੰਮ ਆ, ਠੀਕ ਹੈ।
ਬਿਲਕੁਲ ਜੀ। ਤੇ ਗਾਂ ਇਹ ਸੂਈ ਆ?
ਇਹ ਗਾਂ ਜੇ ਆਹ ਇਹਦੀ ਵੱਛੀ ਜੇ, ਕੋਈ ਇਹਨੂੰ ਰੱਸੀ ਨਹੀਂ ਪਾਉਣੀ, ਕੋਈ ਕਸ਼ ਨਹੀਂ।
ਠੀਕ ਆ। ਹਾਂਜੀ, ਠੀਕ ਆ।
ਤੇ ਇਸ ਟਾਈਮ ਤੇ ਬੋਲਾ ਇਸ ਲਈ ਚੌਦਾਂ ਲੀਟਰ ਖੁੱਲਾ ਹੋਣਾ ਮੈਨੂੰ ਨਾ ਮੈਂ ਦੇਣਾ ਖੁੱਲਾ,
ਚੌਦਾਂ ਕਿਲੋ।
ਹਾਂ, ਚੌਦਾਂ ਹੈਗਾ।
ਖੁੱਲਾ ਦੁੱਧ ਚੌਦਾਂ ਕਿਲੋ ਹੋਊਗਾ।
ਇਹ
ਚੌਦਾਂ ਕਿਲੋ ਜੀ।
ਬੋਲਾ ਅਸਲ 'ਚ ਕਿਤੇ ਧੁੱਪਾਂ ਧੱਪਾਂ ਲੱਗਣ ਨਾ ਸੰਦੀਪ ਸਿੰਘ, ਗੱਲ ਬਣਦੀ ਆ।
ਹਾਂ,
ਇਹ ਨਹੀਂ ਹੈ ਕਿ ਆਪਣੀ ਮਤਲਬ ਫੇਰ ਉਹ ਵੀ ਚਵਾ- ਕਿੰਨਾ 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 ਟਾਈਮ ਚੋਣੀਆਂ ਨਹੀਂ ਵੀ ਹਨੇਰੇ ਉੱਠ ਕੇ ਤੇ ਜੋ ਆਪਣੀ ਚਵਾਈ ਛੇ ਵਜੇ ਪੱਕੀ, ਬਾਕੀ ਦੋ ਟਾਈਮ ਚਵਾਈ ਕਰੇ ਤੇ ਆਪਣੇ ਘਰ ਦੀ ਵੀ ਗਰੰਟੀ।
ਆ ਜਾਓ। ਬਿਲਕੁਲ ਜੀ। ਚਲੋ।
ਜੇ ਇੱਕ ਦੋ ਦਿਨ ਰੱਖੇ ਬੰਦਾ ਡੰਗਰ ਦੇ, ਸਾਡੇ ਉਹਦੇ ਚ ਕਮੀ ਨਿਕਲੇ ਤੇ ਮਹੀਂ ਸਾਡੀ। ਇਹ ਨਹੀਂ ਹੈ ਵੀ ਫੋਨ ਨਹੀਂ ਚੁੱਕਣਾ।
ਆ ਨਹੀਂ, ਸਹੀ ਸਹੀ ਗੱਲ ਹੈ ਜੀ।
ਮੇਰੇ ਹਿਸਾਬ ਨਾਲ ਮੇਰੀ ਜਿਹੜਾ ਡੰਗਰ ਮੈਂ ਤੁਹਾਡੇ ਨੈਟ ਤੇ ਪਾ ਕੇ ਵੇਚਿਆ, ਸ਼ਾਇਦ ਫੋਨ ਨਹੀਂ ਆਇਆ ਹੋਊਗਾ ਤੁਹਾਨੂੰ ਵੀ ਫੋਜੀ ਨੇ ਆਹ ਨਾ ਠੱਗੀ ਮਾਰ ਲਈ।
ਨਹੀਂ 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 ਆਇਆ, ਨਹੀਂ ਆਇਆ।
ਨਹੀਂ ਆਉਣਾ, ਆਊਗਾ ਵੀ ਨਹੀਂ, ਆਊਗਾ ਵੀ ਨਹੀਂ, ਕਿਉਂ ਦਾ ਮਰਜ਼ੀ ਮਾਰਨਾ।
ਬਿਲਕੁਲ ਜੀ, ਦਾ ਬਿਲਕੁਲ ਜੀ।
ਇਹੋ ਡੰਗਰ ਆ ਸੰਦੀਪ ਸਿੰਘ ਆਪਣੇ। ਤੇ ਪਿਛਲੀ ਵਾਰੀ ਆਪਾਂ ਜ਼ਿਲ੍ਹਾ ਦੱਸਣਾ ਭੁੱਲ ਗਏ ਤੇ ਬੜਾ ਕਹਿਣਾ ਕਿਹੜੇ ਜ਼ਿਲ੍ਹੇ ਦੇ ਬੋਲਦੇ ਜੇ।
ਠੀਕ ਹੈ।
ਤੇ ਪਿੰਡ ਆਪਣਾ ਜੇ ਖੈੜੇ ਤੇ ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਨਜ਼ਦੀਕ ਅੱਡਾ ਪੈਂਦਾ ਆਪਣੇ ਨੂੰ ਟਾਹਲੀ ਸਾਹਿਬ ਆਪਾਂ ਨੂੰ ਮੱਤੇਵਾਲ ਦੇ ਕੋਲ।
ਹਾਂਜੀ, ਠੀਕ ਹੈ।
ਚਲੋ ਇਹੋ ਬੇਨਤੀਆਂ ਵਾ, ਬਾਕੀ ਆਪਾਂ ਠੱਗੀ ਧੋਰੇ ਵਾਲੇ ਬੰਦੇ ਨਹੀਂ, ਇਹ ਕਲੀਅਰ ਆ, ਬਾਂਹ ਖੜੀ ਕਰਕੇ ਕਹਿ ਸਕਦੇ ਆ ਵੀ ਸਾਨੂੰ ਫੌਜੀ ਨੇ ਠੱਗੀ ਨਹੀਂ ਮਾਰੀ, ਠੀਕ ਹੈ ਜੀ।
ਹਾਂ ਸਹੀ ਸਹੀ ਗੱਲ ਹੈ ਭਾਈ, ਹੁੰਦਾ ਜੀ।
ਇਹ ਨਹੀਂ ਕੰਮ ਕਰਨਾ, ਇਹੋ ਬੇਨਤੀਆਂ ਜੀ।
ਚਲੋ, ਸਤਿ ਸ਼੍ਰੀ ਅਕਾਲ।